ਰਾਜ ਮੰਤਰੀ Ravneet Bittu ਨੂੰ ਅੰਮ੍ਰਿਤਪਾਲ ਦੇ ਹੱਕ ਵਿੱਚ ਬੋਲਣਾ ਪਿਆ ਮਹਿੰਗਾ। Ravneet Bittu ਦੀਆ ਵਧੀਆ ਮੁਸ਼ਕਿਲਾ, ਜਾਰੀ ਹੋ ਗਿਆ ਸਤਾਰਾਂ ਲੱਖ ਬਾਹਠ ਹਜ਼ਾਰ ਦਾ ਰਿਕਵਰੀ ਨੋਟਿਸ। ਜੋ Ravneet Bittu ਨੇ ਅੰਮ੍ਰਿਤਪਾਲ ਦੇ ਹੱਕ ਵਿੱਚ ਉਹਨਾਂ ਦੇ ਪਰੋਲ ਨੂੰ ਲੈ ਕੇ ਅੱਜ ਬਿਆਨ ਦਿੱਤਾ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਸਤਾਰਾਂ ਲੱਖ ਬਾਹਠ ਹਜ਼ਾਰ ਦਾ ਇਹ ਰਿਕਵਰੀ ਨੋਟਿਸ ਜਾਰੀ ਹੋਇਆ ਹੈ। ਕੀ ਇਹ ਪੂਰਾ ਮਾਮਲਾ? ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਜਾਵੇ। ਰੇਲ ਰਾਜ ਮੰਤਰੀ Ravneet Bittu ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ, ਜਿਹੜੇ ਪੰਜਾਬ ਵਿੱਚ ਜਿਮਨੀ ਚੋਣਾਂ ਸਮੇਂ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਪ੍ਰਚਾਰ ਕਰਦੇ ਰਹੇ ਔਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ Ravneet Bittu ਨੇ ਅਕਾਲੀ ਦਲ ਨਾਲ ਗੱਠਜੋੜ ਕਰਨ ਤੋਂ ਕੋਰਾ ਇਨਕਾਰ ਕਰ ਦਿੱਤਾ ਕਿ ਬੀਜੇਪੀ ਆਪਣੇ ਦਮ ਤੇ ਚੋਣਾਂ ਲੜੇਗੀ ਤੇ ਸਰਕਾਰ ਬਣਾਏਗੀ। ਦੂਸਰੇ ਪਾਸੇ ਜਦੇ ਹੀ ਜੋ ਸਰਦ ਰੁੱਤ ਸੈਸ਼ਨ ਇਜਲਾਸ ਸ਼ੁਰੂ ਹੋਇਆ ਤਾਂ Ravneet Bittu ਨੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਵਿੱਚ ਬਹੁਤ ਵੱਡਾ ਬਿਆਨ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਪੈਰੋਲ ਮਿਲਣੀ ਚਾਹੀਦੀ ਏ, ਕਿਉਂਕਿ ਉਹਨਾਂ ਦੇ ਨਾਲ ਜੰਮੂ ਕਸ਼ਮੀਰ ਦੇ ਸਾਂਸਦ ਰਾਸ਼ਿਦ ਨੂੰ ਪੈਰੋਲ ਮਿਲ ਰਹੀ ਹੈ ਤੇ ਫਿਰ ਅੰਮ੍ਰਿਤਪਾਲ ਨੂੰ ਕਿਉਂ ਨਹੀਂ, ਜੋ ਕਿ ਅੰਮ੍ਰਿਤਪਾਲ ਵੀ ਪੰਦਰਾਂ ਤੋਂ ਵੀਹ ਲੱਖ ਲੋਕਾਂ ਦਾ ਚੁਣਿਆ ਹੋਇਆ ਮੈਂਬਰ ਹੈ ਔਰ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਹੈ, ਜੋ ਆਪਣੇ ਹਲਕੇ ਦੀ ਮੰਗਾਂ ਚੱਕ ਸਕਣ, ਆਪਣੇ ਹਲਕੇ ਦੀ ਆਵਾਜ਼ ਲੋਕ ਸਭਾ ਦੇ ਵਿੱਚ ਜਾ ਕੇ ਜੋ ਪਾਰਲੀਮੈਂਟ ਵਿੱਚ ਉਹ ਆਵਾਜ਼ ਚੱਕ ਸਕਣ। ਪਰ ਇਸ ਤੋਂ ਪਹਿਲਾਂ ਕਿ Ravneet Bittu ਦਾ ਇਹ ਬਿਆਨ ਉਸ ਨੂੰ ਮਹਿੰਗਾ ਪੈ ਗਿਆ, ਉਸ ਦੀਆਂ ਮੁਸ਼ਕਲਾਂ ਵਧਾ ਗਿਆ। Ravneet Bittu ਨੇ ਜਿਵੇਂ ਹੀ ਬਿਆਨ ਦਿੱਤਾ ਤਾਂ ਉਸ ਤੋਂ ਇੱਕ ਘੰਟੇ ਬਾਅਦ ਉਹਨਾਂ ਨੂੰ ਰਿਕਵਰੀ ਨੋਟਿਸ ਜਾਰੀ ਹੋ ਜਾਂਦਾ ਹੈ ਸਤਾਰਾਂ ਲੱਖ ਬਾਹਠ ਹਜ਼ਾਰ ਦਾ, ਜੋ ਸਤਾਰਾਂ ਲੱਖ ਬਾਹਠ ਹਜ਼ਾਰ ਰੁਪਏ ਉਸ ਦਾ ਬਕਾਇਆ ਕੱਢ ਦਿੱਤਾ ਜਾਂਦਾ ਹੈ। ਇਹ notice Bhakra Beas management board B B M B ਨੇ ਜਾਰੀ ਕੀਤਾ ਹੈ। ਬਿੱਟੂ ਤੇ ਦੋਸ਼ ਲੱਗਿਆ ਕਿ ਨੰਗਲ ਟਾਊਨਸ਼ਿਪ ਕਲੋਨੀ 'ਚੋਂ ਉਹਨਾਂ ਦੇ ਨਾਂ ਉੱਪਰ ਅਲਾਟ ਹੋਏ ਬੀ ਬੀ ਐਮ ਬੀ ਦੇ ਦੋ ਮਕਾਨਾਂ ਨੂੰ ਅਜੇ ਤੱਕ ਬਿਨਾਂ ਜਾਇਜ਼ ਇਜਾਜ਼ਤ ਤੇ ਕਬਜ਼ੇ 'ਚ ਰੱਖਿਆ ਹੋਇਆ ਹੈ। ਬਿੱਟੂ ਨੂੰ ਇਹ ਮਕਾਨ ਉਹਨਾਂ ਦੇ ਕਾਂਗਰਸ ਪਾਰਟੀ ਤੋਂ ਸੰਸਦ ਮੈਂਬਰ ਰਹਿੰਦੇ ਸਮੇਂ ਅਲਾਟ ਹੋਏ ਸਨ। ਖਾਸ ਗੱਲ ਇਹ ਹੈ ਕਿ ਇਸ 'ਚੋਂ ਇੱਕ ਮਕਾਨ ਅਠਤਾਲੀ ਬਟਾ ਵਨ ਅੱਜ ਵੀ ਕਾਂਗਰਸ ਦੇ ਦਫ਼ਤਰ ਦੇ ਰੂਪ 'ਚ ਇਸਤੇਮਾਲ ਹੋ ਰਿਹਾ ਹੈ। ਸੋ Ravneet Bittu ਨੂੰ ਕਈ ਵਾਰ ਨੋਟਿਸ ਜਾਰੀ ਕੀਤੇ ਗਏ, ਨੋਟਿਸ ਮਿਲਣ ਦੇ ਬਾਵਜੂਦ ਵੀ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾਂਦਾ, ਜਿਸ ਤੋਂ ਬਾਅਦ ਬੀ ਬੀ ਐਮ ਬੀ ਨੇ ਉਹਨਾਂ ਦੇ ਉੱਪਰ ਕਿਰਾਇਆ ਲਗਾਉਣਾ ਸ਼ੁਰੂ ਕਰ ਦਿੱਤਾ ਤੇ ਹੁਣ ਬੋਰਡ ਨੇ ਉਸ ਦੇ ਰਿਕਵਰੀ ਨੋਟਿਸ ਭੇਜ ਦਿੱਤਾ ਹੈ, ਜੋ ਬੀ ਬੀ ਐਮ ਬੀ ਕੇਂਦਰ ਸਰਕਾਰ ਦੇ ਅੰਡਰ ਹੈ। ਕੇਂਦਰ ਸਰਕਾਰ ਦੇ ਰੇਲ ਰਾਜ ਮੰਤਰੀ ਨੇ Ravneet Bittu, ਪਰ Ravneet Bittu ਦੇ ਵੱਲੋਂ ਜੋ ਪੰਜਾਬ ਸਰਕਾਰ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਪਰ ਅੱਜ ਕੇਂਦਰ ਸਰਕਾਰ ਦੇ ਇਸ ਮੈਨੇਜਮੈਂਟ ਬੋਰਡ ਨੇ ਉਹਨਾਂ ਨੂੰ ਇਹ ਰਿਕਵਰੀ ਨੋਟਿਸ ਭੇਜਿਆ, ਜਿਸ ਨੂੰ ਲੈ ਕੇ Ravneet Bittu ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। Ravneet Bittu ਨੂੰ ਬੀਜੇਪੀ ਵੱਲੋਂ ਜਿਹੜਾ ਕਿ ਇਹ ਨੋਟਿਸ ਭੇਜ ਦਿੱਤਾ, ਜੋ ਉਹਨਾਂ ਨੇ ਅੰਮ੍ਰਿਤਪਾਲ ਦੇ ਹੱਕ ਵਿੱਚ ਸੰਸਦ ਦੇ ਵਿੱਚ ਆਵਾਜ਼ ਚੁੱਕੀ, ਜਿਸ ਤੋਂ ਬਾਅਦ ਹੁਣ Ravneet Bittu ਜਿਹੜਾ ਨਿਸ਼ਾਨੇ ਤੇ ਆ ਗਏ ਨੇ। ਜੋ ਬੀਜੇਪੀ ਦੇ ਵੱਲੋਂ Ravneet Bittu ਨੂੰ ਇਹ ਕਾਰਵਾਈ ਹੋਈ ਹੈ, ਜਿਸ ਦੇ ਬਾਅਦ ਹੁਣ Ravneet Bittu ਬੀਜੇਪੀ ਦੇ ਵਿੱਚ ਰੇਲ ਰਾਜ ਮੰਤਰੀ ਨੇ, ਉਹਨਾਂ ਦੇ ਉੱਪਰ ਜਿਹੜਾ ਸਤਾਰਾਂ ਪੁਆਇੰਟ ਬਾਹਠ ਲੱਖ ਰੁਪਏ ਦਾ ਕਰਜ਼ਾ ਹੈ, ਜੋ ਮਕਾਨ ਦਾ ਕਿਰਾਇਆ ਹੈ, ਉਹ ਉਹਨਾਂ ਨੂੰ ਭਰਨਾ ਪਵੇਗਾ। ਜਿਸ ਤੋਂ ਪਹਿਲਾਂ ਜਦੋਂ ਉਹਨਾਂ ਨੇ Lok ਸਭਾ ਚੋਣ ਲੜੀ ਸੀ ਤਾਂ ਉਸ ਸਮੇਂ ਵੀ ਉਹਨਾਂ ਨੂੰ ਰਿਕਵਰੀ ਨੋਟਿਸ ਜਾਰੀ ਹੋਇਆ ਸੀ ਔਰ ਉਸ ਸਮੇਂ ਉਹਨਾਂ ਦਾ ਜਿਹੜਾ ਬਕਾਇਆ ਸੀ ਲਗਭਗ ਦੋ ਕਰੋੜ ਦੇ ਕਰੀਬ ਦੱਸਿਆ ਜਾ ਰਿਹਾ ਸੀ, ਪਰ ਹੁਣ ਉਹ ਕਿਰਾਇਆ ਜਿਹੜਾ ਘਟ ਗਿਆ, ਜਿਸ ਨੂੰ ਲੈ ਕੇ Ravneet Bittu ਜਿਹੜੇ ਨੇ ਪੂਰੀ ਤਰ੍ਹਾਂ ਫਸ ਗਏ ਨੇ। Ravneet Bittu ਨੂੰ ਇਹ ਆਪਣਾ ਬਕਾਇਆ ਜਿਹੜਾ ਅਦਾ ਕਰਨਾ ਪਵੇਗਾ। ਸੋ Ravneet Bittu ਨੂੰ ਬਿਆਨ ਦੇਣਾ ਪੈ ਗਿਆ ਮਹਿੰਗਾ। ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਜੋ ਉਹਨਾਂ ਨੇ ਬਿਆਨ ਦਿੱਤਾ ਸੀ, ਉਹ Ravneet Bittu ਨੂੰ ਕਿਤੇ ਨਾ ਕਿਤੇ ਪੂਰੀ ਤਰ੍ਹਾਂ ਉਸ ਵਿੱਚ ਫਸ ਗਏ ਨੇ।